ਤੇ ਜਿਹੜੇ ਤੁਸੀਂ ਚਰਖੜੀਆਂ ਤੇ ਚੜ੍ਹੇ ਵੇਖ ਰਹੇ ਹੋ, ਇਹ ਅਸਲ ਦੇ ਵਿੱਚ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਸੀ।
ਆਰਾ ਖਿੱਚਦਾ ਜਲੰਦ
ਇਹ ਦੋਵੇਂ ਪਿਓ ਪੁੱਤ ਸਨ। ਜਿਹੜਾ ਸ਼ਾਹਬਾਜ਼ ਸਿੰਘ ਸੀ, ਉਹ ਬਹੁਤ ਸੋਹਣਾ ਸੁਨੱਖਾ ਗੱਭਰੂ ਸੀ ਤੇ ਉਹ ਕਾਜੀ ਦੇ ਕੋਲੋਂ ਫਾਰਸੀ ਪੜ੍ਹਿਆ ਕਰਦਾ ਸੀਗਾ ਤੇ ਜਿਹੜਾ ਕਾਜੀ ਸੀ ਉਹਨੂੰ ਮੁਸਲਮਾਨ ਬਣਾਉਣਾ ਚਾਹੁੰਦੀ ਸੀ, ਪਰ ਸ਼ਾਹਬਾਜ਼ ਸਿੰਘ ਜੀ ਨੇ ਮੁਸਲਮਾਨ ਬਣਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਫਿਰ ਕਾਜੀ ਨੇ ਝੂਠੀ ਸ਼ਿਕਾਇਤ ਕਰਤੀ ਸੀ ਲਾਹੌਰ ਦੇ ਵਿੱਚ ਕਿ ਇਹਨੇ ਮੁਸਲਿਮ ਧਰਮ ਦੀ ਬੇਅਦਬੀ ਕੀਤੀ ਹੈ ਜਾਂ ਉਹਦੇ ਨਾਲ ਉਹਦੇ ਬਾਰੇ ਬੁਰਾ ਬੋਲਿਆ, ਤੇ ਇਹਨਾਂ ਦੋਨਾਂ ਪਿਓ ਪੁੱਤਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ ਸੀਗਾ। ਤੇ ਫਿਰ ਜਿਹੜਾ ਜ਼ਕਰੀਆ ਖਾਂ ਸੀ, ਉਹ ਸਤਾਰਾਂ ਸੌ ਪੰਤਾਲੀ 'ਚ ਮਰ ਗਿਆ ਸੀ। ਜਿਹੜਾ ਉਹਦਾ ਪੁੱਤਰ ਸੀ ਜਈਆ ਖਾਂ, ਉਹਨੇ ਇਹਨਾਂ ਨੂੰ ਮਤਲਬ ਇਸਲਾਮ ਧਰਮ ਕਬੂਲ ਕਰਨ ਦੇ ਲਈ ਬਹੁਤ ਇਹਨਾਂ 'ਤੇ ਅੱਤਿਆਚਾਰ ਕੀਤੇ, ਪਰ ਇਹਨਾਂ ਨੇ ਨਾ ਕਰਤੀ ਸੀਗੀ। ਫਿਰ ਇਹਨਾਂ ਨੂੰ ਇਹੋ ਜਿਹੀ ਸਜ਼ਾ ਦੇਣੀ ਚਾਹੀ ਕਿ ਜਿਹੜੀ ਸਿੱਖ ਧਰਮ ਦੇਖ ਕੇ ਡਰ ਜੇ, ਇਹ ਚਾਹੁੰਦੇ ਸੀ, ਪਰ ਉਹਨਾਂ ਨੇ ਸਿੱਖ ਧਰਮ ਨੂੰ ਬਚਾਉਣ ਦੇ ਲਈ ਚਰਖੜੀਆਂ 'ਤੇ ਵੀ ਚੜ੍ਹ ਗਏ ਸੀ। ਇਹਨਾਂ ਨੇ ਸਿੱਖ ਧਰਮ ਦੇ ਲਈ ਆਪਣੀ ਜਾਨ ਕੁਰਬਾਨ ਕਰਤੀ ਸੀ।
ਨਹੀਂ, ਫੋਟੋਆਂ ਤੁਸੀਂ ਖਿੱਚਣੀ ਖਿੱਚ ਲਓ।
ਇਹ ਨੇ ਸ਼ਹੀਦ।